ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਵੀਡੀਓ ਦੇਖਣ ਲਈ ਬਾਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ ਗੱਲ ਕਰ ਰਹੇ ਹਾਂ ਸਪਰੇਅ ਦੀ। ਆਪਾਂ ਅੱਜ ਆਪਣੀ ਝੋਨੇ ਤੇ ਬਾਸਪਤੀ ਉੱਪਰ ਦੂਜੀ ਸਪਰੇਅ ਕਰਨ ਲੱਗੇ ਹਾਂ। ਤੁਹਾਨੂੰ ਵੀਡੀਓ ਦੇ ਵਿੱਚ ਦੇਖ ਰਹੇ ਹੋ, ਜਿਹੜੀ ਆਪਾਂ ਦਵਾਈ ਕਰ ਰਹੇ ਹਾਂ ਉਹ ਆਪਾਂ ਦੂਜੀ ਕਰੀ ਆ। ਬਾਈ ਨੇਮ ਆਪਾਂ ਕੋਈ ਦਵਾਈ ਨਹੀਂ ਕਰੀ। ਆਪਾਂ ਚੈਸ ਕਰ ਰਹੇ ਹਾਂ, ਹਸੀਨ ਕਰ ਰਹੇ ਹਾਂ ਤੇ ਐਮੀ ਸਟਾਰ ਕਰ ਰਹੇ ਹਾਂ ਤੇ ਇੱਕ ਆਪਾਂ ਪ੍ਰੋਕਲੈਮ ਪਾ ਰਹੇ ਹਾਂ ਇਹਦੇ ਵਿੱਚ, ਤੇ ਆਪਾਂ ਢੋਲ ਨਾਲ ਕਰ ਰਹੇ ਹਾਂ ਬਾਈ ਜੀ, ਤੇ 200 ਲੀਟਰ ਪਾਣੀ ਲਾ ਰਹੇ ਹਾਂ। ਤੇ ਹੁਣ ਤੁਹਾਨੂੰ ਆਪਾਂ ਦੱਸ ਦਈਏ ਵੀ ਕਿਹੜੀ ਦਵਾਈ ਦੀ ਕਿੰਨੀ ਡੋਜ਼ ਪਾ ਰਹੇ ਹਾਂ ਤੇ ਕਿੰਨੇ ਰੁਪਈਆਂ ਦੀ ਆਈ ਹੈ ਬਾਈ ਜੀ, ਕਿਉਂਕਿ ਆਪਾਂ ਨੇ ਕਿਹੜਾ ਕਿਸੇ ਕੰਪਨੀ ਨੂੰ ਬਈ ਨਫਾ ਖਾਣਾ ਹੈ ਜਾਂ ਕੋਈ ਆਪਾਂ ਨੂੰ ਕਿਸੇ ਕੰਪਨੀ ਦਾ ਡਰ ਹੈ, ਪਰ ਆਪਾਂ ਜਿਹੜੀ ਦਵਾਈ ਲੈ ਕੇ ਆਏ ਹਾਂ ਤੁਹਾਨੂੰ ਆਪਾਂ ਉਹਦਾ ਸਹੀ ਸਹੀ ਰੇਟ ਦੱਸਾਂਗੇ ਜਿਹੜੀ ਆਪਾਂ ਨੂੰ ਮਿਲੀ ਹੈ ਬਾਈ ਜੀ। ਕਿਉਂ ਅੱਜ ਕੱਲ੍ਹ ਬਾਜ਼ਾਰਾਂ ਦੇ ਵਿੱਚ ਬਹੁਤ ਲੁੱਟ ਮੱਚੀ ਹੋਈ ਹੈ, ਕੋਈ ਕਿੰਨੇ ਦੀ ਲਾ ਰਿਹਾ, ਕੋਈ ਕਿੰਨੇ ਦੀ ਲਾ ਰਿਹਾ। ਆਪਾਂ ਵੀਰੇ ਜੀ ਮਾਨਸਾ ਤੋਂ ਦਵਾਈ ਲੈ ਕੇ ਆਏ ਹਾਂ ਤੇ ਆਪਾਂ ਅਡਾਮਾ ਦੀ ਚੈਸ ਲੈ ਕੇ ਆਏ ਹਾਂ। ਇਹ ਆਪਾਂ ਨੂੰ 1750 ਦੀ ਪਈ ਹੈ 8 ਕਿੱਲਿਆਂ ਦੀ। 120 ਗ੍ਰਾਮ ਇਹਦੀ ਡੋਜ਼ ਪਾਵਾਂਗੇ ਬਾਈ ਜੀ। ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਆਪਾਂ ਨੂੰ 1750 ਦੀ ਪਈ ਹੈ ਜੀ। ਇਹਦਾ ਪਹਿਲਾਂ ਵੀ ਆਪਾਂ ਦਵਾਈ ਕਰੀ ਸੀ ਚੈਸ ਤੇ ਸੀਨ ਮਿਕਸ ਕਰਕੇ, ਉਹਦਾ ਵੀ ਆਪਾਂ ਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ। 25 ਦਿਨ ਹੋ ਗਏ ਸੀ ਦਵਾਈ ਕਰੀ ਨੂੰ। ਤੇ ਆਪਣਾ ਜਿਹੜਾ ਝੋਨਾ ਤੇ ਬਾਸਪਤੀ ਹੈ, ਝੋਨਾ ਆਪਣੇ ਕੋਲ 28 ਪੀ 67 ਹੈ ਬਾਈ ਜੀ, ਤੇ ਬਾਸਪਤੀ ਆਪਣੇ ਕੋਲ 17 18। ਤੇ ਆਪਣਾ ਝੋਨਾ ਹਜੇ ਲੈ ਜੂਗਾ 20 ਜਾਂ 25 ਦਿਨ। ਆਪਾਂ ਉਹਦੇ ਵਾਸਤੇ ਅੱਜ ਦੂਜੀ ਸਪਰੇਅ ਕਰਨ ਲੱਗੇ ਹਾਂ ਤੇ ਵਿੱਚ ਆਪਾਂ ਪ੍ਰੋਕਲੈਨ ਪਾਈ ਹੈ ਜੀ, ਬੈਂਜੂਏਟ। ਇਹ ਆਪਾਂ ਨੂੰ 100 ਗ੍ਰਾਮ ਪਾ ਰਹੇ ਹਾਂ ਕਿੱਲੇ ਦੀ, ਤੇ ਇਹ ਆਪਾਂ ਨੂੰ 1450 ਦੀ ਪਈ ਮਿਲੀ ਹੈ ਬਈ ਮਿੱਤਰੋ। ਤੇ ਇੱਕ ਆਪਾਂ ਐਮੀ ਸਟਾਰ ਪਾ ਰਹੇ ਹਾਂ ਬਾਈ ਜੀ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਬਾਈ ਨੇਮ ਆਪਾਂ ਨੇ ਬਈ ਕੋਈ ਦਵਾਈ ਨਹੀਂ ਕਰੀ, ਆਪਾਂ ਇੱਦਾਂ ਹੀ ਦਵਾਈ ਕਰ ਰਹੇ ਹਾਂ। ਰਿਜ਼ਲਟ ਆਪਾਂ ਨੂੰ ਬਹੁਤ ਵਧੀਆ ਮਿਲਿਆ, ਪਹਿਲਾਂ ਵੀ ਮਿਲਿਆ ਤੇ ਹੁਣ ਵੀ ਲੱਗੇ ਹਾਂ ਕਰਨ। ਫਿਰ ਤੁਹਾਨੂੰ ਆਪਾਂ ਦੱਸਾਂਗੇ ਵੀ ਕਿਵੇਂ ਰਿਜ਼ਲਟ ਆਇਆ। ਵੈਸੇ ਤਾਂ ਤੇਲਾ ਹੈਗਾ, ਪਰ ਹੈਗਾ ਥੋੜ੍ਹਾ ਹੈ, ਵਿੱਚ ਵਿੱਚ ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਹੋ ਰਿਹਾ ਤੇ ਪਰ ਆਪਣੇ ਥੋੜ੍ਹਾ ਬਾਈ ਜੀ। ਇਹ ਆਪਾਂ ਨੂੰ 1500 ਰੁਪਈਏ ਦਾ ਪਿਆ ਲੀਟਰ, 200 ml ਦੀ ਡੋਜ਼ ਆ ਬਾਈ ਜੀ ਕਿੱਲੇ 'ਤੇ, ਤੁਸੀਂ ਦੇਖ ਸਕਦੇ ਹੋ। ਇੱਕ ਆਪਾਂ ਲੈ ਕੇ ਆਏ ਹਾਂ ਸੀਨ ਬਾਈ ਜੀ।
ਇਹ ਆਪਾਂ ਨੂੰ 1500 ਦੀ ਪਈ ਆ ਬਾਈ ਜੀ, 10 ਕਿੱਲਿਆਂ ਦੀ। 100 ਗ੍ਰਾਮ ਇਹਦੀ ਡੋਜ਼ ਪਾਵਾਂਗੇ, ਵੈਸੇ ਤਾਂ 60 ਗ੍ਰਾਮ ਪਾਉਂਦੇ ਆ, ਪਰ ਆਪਾਂ 100 ਗ੍ਰਾਮ ਪਾ ਦਿੰਦੇ ਹਾਂ ਕਿਉਂਕਿ ਆਪਾਂ ਨੂੰ ਇਹ ਸਸਤੀ ਪੈਂਦੀ ਹੈ। ਆਪਾਂ ਇਹ ਚਾਰ ਦਵਾਈਆਂ ਮਿਕਸ ਕਰਕੇ ਢੋਲ ਨਾਲ ਦਵਾਈ ਕਰ ਰਹੇ ਹਾਂ ਅਤੇ 200 ਲੀਟਰ ਪਾਣੀ ਲਾਵਾਂਗੇ ਬਾਈ ਜੀ। ਜੇ ਕਿਸੇ ਵੀਰ ਨੂੰ ਕੁਛ ਵੀ ਪੁੱਛਣਾ ਹੋਵੇ ਬਾਈ ਪੁੱਛ ਸਕਦਾ, ਮੈਸੇਜ ਆਪਾਂ ਨੂੰ ਕਰ ਸਕਦਾ ਹੈ। ਵੀਡੀਓ ਦੇਖਣ ਲਈ ਧੰਨਵਾਦ ਬਾਈ ਜੀ। ਬਾਈ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਆਪਾਂ ਹੋਰ ਵਧੀਆ ਵੀਡੀਓ ਬਣਾ ਸਕੀਏ। ਧੰਨਵਾਦ ਬਾਈ ਸਾਰਿਆਂ ਦਾ।